ਕੱਲ 19 ਨਵੰਬਰ ਨੂੰ ਇੰਡੀਆ ਅਲਾਇੰਸ ਦੀ ਦਿੱਲੀ ਦੇ ਵਿੱਚ ਮੀਟਿੰਗ ਹੋਈ। ਇਹ ਤੋਂ ਪਹਿਲਾਂ ਵੀ 3-4 ਮੀਟਿੰਗਸ ਜਿਹੜੀਆਂ ਨੇ ਹੋ ਚੁੱਕੀਆਂ ਨੇ। ਭਾਰਤ ਦੇ 28 ਪੋਲੀਟੀਕਲ ਪਾਰਟੀਆਂ ਦੇ ਜਿਹੜੇ ਵੱਡੇ ਲੀਡਰ ਹੈ, ਉਹ ਇਸ ਮੀਟਿੰਗ 'ਚ ਪਹੁੰਚੇ ਸੀਗੇ। ਏਜੰਡਾ ਕੀ ਹੈ? 2024 ਦੀਆਂ ਲੋਕ ਸਭਾ ਚੋਣਾਂ। 2024 ਦੇ ਵਿੱਚ ਜਦੋਂ ਲੋਕ ਸਭਾ ਚੋਣਾਂ ਹੋਣਗੀਆਂ ਤਾਂ ਇਹ ਜਿਹੜੇ 28 ਦਲ ਹੈ, ਜਿਨ੍ਹਾਂ ਨੇ ਆਪਣਾ ਇੰਡੀਆ ਅਲਾਇੰਸ ਨਾਮ ਦਾ ਜਿਹੜਾ ਇੱਕ ਵੱਖਰਾ ਗੁੱਟ ਬਣਾਇਆ ਹੋਇਆ, ਇਹ ਭਾਜਪਾ ਦੇ ਖਿਲਾਫ ਲੜੇਗਾ। ਹੁਣ ਇੱਕ ਪਾਸੇ ਪੰਜਾਬ ਦੇ ਵਿੱਚ aam aadmi party ਦੀ ਸਰਕਾਰ ਹੈ ਔਰ ਆਪੋਜੀਸ਼ਨ ਦੇ ਵਿੱਚ aam aadmi party ਦੇ ਜਿਹੜੇ ਮੁਖਾਲਫਤ ਕਰ ਰਹੇ ਆ, ਉਹ ਹੈ ਕਾਂਗਰਸ। ਕਾਂਗਰਸ ਦੇ ਐਲਓਪੀ ਨੇ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਬਾਜਵਾ, ਉਹ ਇਸ ਅਲਾਇੰਸ ਦੇ ਖਿਲਾਫ ਚੱਲਦੇ ਆ। ਪਰ ਦਿੱਲੀ ਦੇ ਵਿੱਚ ਜਿੱਥੇ arvind kejriwal ਇਸ ਮੀਟਿੰਗ 'ਚ ਸ਼ਾਮਲ ਹੁੰਦੇ ਆ, ਸੋਨੀਆ ਗਾਂਧੀ ਸ਼ਾਮਲ ਹੁੰਦੇ ਆ, ਕਾਂਗਰਸ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਉੱਥੇ ਹੁੰਦੇ ਆ, ਤਾਂ ਇਹ ਆਪਸ 'ਚ ਇਹ ਸਲਾਹ ਕਰਦੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਲਗਭਗ 31 ਦਸੰਬਰ ਤੋਂ ਪਹਿਲਾਂ ਸੀਟਾਂ ਦੀ ਜਿਹੜੀ ਵੰਡ ਹੈ, ਉਹਦੇ ਉੱਤੇ ਸਾਰਾ ਕੰਮ ਕਰ ਲਿਆ ਜਾਏਗਾ ਕਿ ਕਿਹੜੀ ਪਾਰਟੀ ਨੇ ਕਿੰਨੀਆਂ ਸੀਟਾਂ ਤੋਂ ਚੋਣ ਲੜਨੀ ਹੈ, ਕਿਹੜੀ ਪਾਰਟੀ ਨੇ ਆਪਣੀ ਸੀਟ ਜਿਹੜੀ ਆ ਦੂਜੀ ਪਾਰਟੀ ਨੂੰ ਦੇਣੀ ਹੈ। ਹੁਣ ਇਹ ਸਭ ਦੇ ਵਿੱਚ ਜਿੱਥੇ ਪੰਜਾਬ ਕਾਂਗਰਸ ਦੇ ਵੱਡੇ ਲੀਡਰ ਜਿਹੜੇ ਆ, ਕੁਝ ਲੀਡਰ ਤਾਂ ਜਿਹੜੇ ਆ ਉਹ ਸਹਿਮਤ ਲੱਗਦੇ ਵੀ ਆ ਕਿ ਜੋ ਹਾਈਕਮਾਨ ਕਹੇਗਾ ਉਹ ਕਰਾਂਗੇ, ਪਰ ਕੁਝ ਲੀਡਰ ਅਜਿਹੇ ਨੇ ਪੰਜਾਬ ਕਾਂਗਰਸ ਦੇ ਵਿੱਚ ਜਿਨ੍ਹਾਂ ਦੇ ਵਿੱਚ ਮੁੱਖ ਤੌਰ ਤੇ ਸੁਖਜਿੰਦਰ ਸਿੰਘ ਰੰਧਾਵਾ, ਪ੍ਰਤਾਪ ਬਾਜਵਾ ਨੇ, ਉਹ ਕਹਿੰਦੇ ਆ ਵੀ ਇੱਕ ਪਾਸੇ ਤਾਂ ਅਸੀਂ aam aadmi party ਦਾ ਵਿਰੋਧ ਕਰ ਰਹੇ ਆ, ਇਹਨਾਂ ਦੇ ਖਿਲਾਫ ਪ੍ਰੈਸ ਕਾਨਫਰੰਸ ਕਰਦੇ ਆ ਕਿ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਹੈ ਕੋਈ ਬਹੁਤ ਵਧੀਆ ਨਹੀਂ ਹੈ, ਅਸੀਂ ਕਿਹੜੇ ਮੂੰਹ ਨਾਲ ਲੋਕਾਂ ਕੋਲ ਵੋਟ ਮੰਗਣ ਜਾਵਾਂਗੇ ਕਿ ਸਾਡੀ ਭਾਈਵਾਲ ਪਾਰਟੀ ਆ aam aadmi party, ਇਹਨਾਂ ਨੂੰ ਵੋਟਾਂ ਦਿਓ। ਤੇ ਦੂਜੇ ਪਾਸੇ ਉਹ ਇਹ ਵੀ ਇਲਜ਼ਾਮ ਲਗਾਉਂਦੇ ਆ ਕਿ ਜਿਹੜੀ aam aadmi party ਸਾਨੂੰ ਭੰਡ ਕੇ ਸੱਤਾ 'ਚ ਆਈ ਹੈ ਕਿ ਇਹ ਤਾਂ ਜੀ ਕਰਪਸ਼ਨ ਬਹੁਤ ਕੀਤੀ ਇਹਨਾਂ ਨੇ, ਹੁਣ ਤੱਕ ਇਹ ਦੇਸ਼ ਨੂੰ ਲੁੱਟ ਕੇ ਖਾ ਗਏ, ਇਹਨਾਂ ਨੇ ਜਿਹੜਾ ਦੇਸ਼ ਨੂੰ ਕਰਜ਼ਾਈ ਕਰਤਾ, ਇਹ ਕਿਹੜੇ ਮੂੰਹ ਨਾਲ ਲੋਕਾਂ ਕੋਲ ਜਾਣਗੇ, ਇਹ ਕਿਹੜੇ ਹਿਸਾਬ ਨਾਲ ਕਹਿਣਗੇ ਜੀ ਹੁਣ ਕਾਂਗਰਸ ਵਾਲੇ ਸਾਡੇ ਭਾਈਵਾਲ ਬਣ ਗਏ ਆ, ਹੁਣ ਤੁਸੀਂ ਇਹਨਾਂ ਨੂੰ ਵੋਟ ਦਿਓ। ਇਹ ਸਾਰਾ ਕੁਝ ਜਿਹੜਾ ਇੱਕ ਸ਼ਸ਼ੋਪੰਜਾ ਬਣਿਆ ਹੋਇਆ। ਪਰ 31 ਦਸੰਬਰ ਤੋਂ ਪਹਿਲਾਂ ਸੀਟਾਂ ਦੀ ਜਿਹੜੀ ਵੰਡ ਹੈ ਉਹਦੇ ਉੱਤੇ ਜਿਹੜਾ ਫੈਸਲਾ ਇੰਡੀਆ ਗੱਠਜੋੜ ਨੇ ਲੈ ਲੈਣਾ। ਹਾਲਾਂਕਿ ਬਹੁਤ ਸਾਰੇ ਸੂਬੇ ਭਾਰਤ ਦੇ ਅਜਿਹੇ ਨੇ ਜਿਨ੍ਹਾਂ ਵਿੱਚ ਇਹ 28 ਦਲ ਆਪੋਜੀਸ਼ਨ ਦੇ ਵਿੱਚ ਰਹੇ ਆ, ਪਰ ਕਿਉਂਕਿ ਬੀਜੇਪੀ ਜਿਹੜੀ ਹੈ ਇਸ ਵੇਲੇ ਪੂਰੀ ਪਾਵਰ 'ਚ ਹੈ, ਫੁੱਲ ਸਵਿੰਗ 'ਚ ਹੈ, ਉਹਨਾਂ ਕੋਲ ਪੂਰੀ ਜਿਹੜੀ ਮੈਜੋਰਟੀ ਹੈ, ਲੋਕਾਂ ਦਾ ਉਹਨਾਂ ਨੂੰ ਸਮਰਥਨ ਹਾਸਲ ਹੈ ਔਰ ਜਿਹੜੀਆਂ ਵਿਰੋਧੀ ਪਾਰਟੀਆਂ ਉਹਨਾਂ ਦੀ ਕੋਈ ਪੇਸ਼ ਚੱਲ ਨਹੀਂ ਰਹੀ, ਜਿਸ ਦੇ ਚੱਲਦਿਆਂ ਇਹ ਇੰਡੀਆ ਗੱਠਜੋੜ ਨਾਮ ਦੀ ਇੱਕ ਜਿਹੜਾ ਸੰਗਠਨ ਬਣਾ ਲਿਆ ਗਿਆ ਜਿਹੜਾ 2024 ਦੇ ਵਿੱਚ ਭਾਜਪਾ ਦੇ ਖਿਲਾਫ ਲੜੇਗਾ। ਹੁਣ ਰੋਚਕ ਗੱਲ ਤਾਂ ਪੰਜਾਬ ਦੇ ਵਿੱਚ ਹੋਏਗੀ ਜਦੋਂ aam aadmi party ਜਿਹੜੀ ਕਾਂਗਰਸ ਨੂੰ ਮਾੜਾ ਕਹਿੰਦੀ ਰਹੀ, ਸਦਨ ਦੇ ਵਿੱਚ ਜਿਹੜਾ ਇਹ ਇੱਕ ਦੂਜੇ ਨੂੰ ਬੋਲਣ ਨਹੀਂ ਦਿੰਦੇ, ਉੱਥੇ ਸ਼ਬਦਾਵਲੀ ਦਾ ਖਿਆਲ ਵੀ ਨਹੀਂ ਰੱਖਦੇ। ਜਦੋਂ ਇੱਕ ਦੂਜੇ ਨੂੰ ਇਹ ਬਹਿਸ ਕਰਦੇ ਆ, ਜਦੋਂ ਵਿਧਾਨ ਸਭਾ ਦੇ ਵਿੱਚ ਜਦੋਂ ਬਹਿਸ ਕਰਦੇ ਆ ਤਾਂ ਸ਼ਬਦਾਵਲੀ ਜਿਹੜੀ ਆ ਉਹ ਅਜਿਹੀ ਹੁੰਦੀ ਆ ਵੀ ਸੁਣੀ ਨਾ ਜਾ ਸਕੇ, ਵਾਕਆਊਟ ਹੋ ਜਾਂਦਾ, ਸੈਸ਼ਨ ਜਿਹੜੇ ਆ ਉਹ ਸਥਗਿਤ ਹੋ ਜਾਂਦੇ ਆ। ਤੇ ਦੂਜੇ ਪਾਸੇ ਜਿੱਦਾਂ ਦੱਸਿਆ ਜਾ ਰਿਹਾ ਕਿ 31 ਦਸੰਬਰ ਤੋਂ ਪਹਿਲਾਂ ਸੀਟਾਂ ਦੀ ਵੰਡ ਹੋ ਜਾਣੀ ਆ, ਫਿਰ ਇਹਨਾਂ ਨੂੰ ਇਕੱਠੇ ਤਿਆਰੀ ਕਰਨੀ ਪੈਣੀ ਹੈ, ਕਿਉਂਕਿ ਅਪ੍ਰੈਲ ਜਾਂ ਮਈ ਦੇ ਵਿੱਚ ਜਿਹੜੀਆਂ ਇਹ ਇਲੈਕਸ਼ਨਸ ਹੋਣ ਜਾ ਰਹੀਆਂ, ਮਹੀਨੇ ਰਹਿ ਜਾਣੇ ਆ 3, ਇਹਨਾਂ ਨੂੰ ਇਕੱਠਿਆਂ ਨੂੰ ਫੀਲਡ ਦੇ ਵਿੱਚ ਜਾਣਾ ਪੈਣਾ, ਲੋਕਾਂ ਦੇ ਵਿੱਚ ਜਾਣਾ ਪੈਣਾ। ਜਿਹੜੇ ਕੈਂਡੀਡੇਟ ਨੂੰ ਇਹ ਇੱਕ ਦੋਵੇਂ ਪਾਰਟੀਆਂ ਦੇ ਜਿਹੜੇ ਲੀਡਰ ਆ ਮਾੜਾ ਚੰਗਾ ਬੋਲਦੇ ਰਹੇ ਹੋਣਗੇ, ਉਹਨਾਂ ਖਿਲਾਫ ਜਿਹੜਾ ਭੰਡੀ ਪ੍ਰਚਾਰ ਕਰਦੇ ਰਹੇ ਹੋਣਗੇ, ਹੁਣ ਇਹਨਾਂ ਨੂੰ ਉਹਨਾਂ ਦੀ ਹਮਾਇਤ ਕਰਨੀ ਪੈਣੀ ਆ। ਨਾਲ ਦੀ ਨਾਲ ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਲੰਘੇ ਦਿਨੀ ਪ੍ਰਤਾਪ ਬਾਜਵਾ ਨੇ ਨਵਜੋਤ ਸਿੱਧੂ ਨੂੰ ਵੀ ਫਟਕਾਰ ਲਗਾਈ ਸੀ ਕਿ ਤੁਸੀਂ ਆਪਣਾ ਵੱਖਰਾ ਸਿਆਸੀ ਅਖਾੜਾ ਜਿਹੜਾ ਵਾ ਇਹ ਨਾ ਲਗਾਓ। ਇਸੇ ਦੇ ਚੱਲਦਿਆਂ ਹੀ ਅਸੀਂ 78 ਤੋਂ 18 ਤੇ ਆ ਚੁੱਕੇ ਹਾਂ। ਤੇ ਹੁਣ ਜਿੱਥੇ ਇੱਕ ਪਾਸੇ ਤਾਂ ਜਿਹੜੇ ਪ੍ਰਤਾਪ ਬਾਜਵਾ ਨੇ ਉਹ ਆਪਣੇ ਲੀਡਰਸ ਨੂੰ ਇਹ ਸਲਾਹ ਦੇ ਰਹੇ ਆ ਵੀ ਅੱਡੋ ਅੱਡ ਨਾ ਤੁਰੋ, ਇਕੱਠੇ ਰਹੋ, ਤੇ ਹੁਣ ਜਦੋਂ ਇਹਨਾਂ ਨੂੰ ਉਸੇ ਧਿਰ ਨਾਲ ਇਕੱਠਾ ਹੋਣਾ ਪਏਗਾ ਜਿਹਦਾ ਇਹ ਵਿਰੋਧ ਕਰ ਰਹੇ ਆ, ਤਾਂ ਇਹ ਕਿਵੇਂ ਚੋਣ ਪ੍ਰਚਾਰ ਕਰਨਗੇ, ਕਿਵੇਂ ਲੋਕਾਂ ਕੋਲ ਜਾਣਗੇ, ਕਿਵੇਂ ਜਿਹੜਾ ਇੱਕ ਦੂਜੇ ਦੇ ਤਾਰੀਫਾਂ ਦੇ ਪੁੱਲ ਬੰਨਣਗੇ, ਕਿਵੇਂ ਲੋਕਾਂ ਨੂੰ ਲੁਭਾਉਣਗੇ ਕਿ ਤੁਸੀਂ ਇਸ ਵਾਰ ਸਾਨੂੰ ਵੋਟ ਦਿਓ। ਖੈਰ, ਇਹ ਤਾਂ ਦੇਖਣਾ ਹੋਵੇਗਾ। ਇਹਦੇ ਵਿੱਚ ਸਭ ਤੋਂ ਮਜ਼ੇਦਾਰ ਗੱਲ ਇਹ ਹੈ ਕਿ ਪੀਐਮ ਕੈਂਡੀਡੇਟ ਜਿਹੜਾ ਉਹ ਮੱਲਿਕਾ ਅਰਜੁਨ ਖੜਗੇ ਨੂੰ ਮਮਤਾ ਬੈਨਰਜੀ ਨੇ ਪ੍ਰਪੋਜ਼ ਕੀਤਾ ਕਿ ਜੇ ਇੰਡੀਆ ਗੱਠਜੋੜ ਜਿੱਤ ਜਾਂਦਾ, ਜੇ ਸਾਡੀਆਂ ਸੀਟਾਂ ਜਿਹੜੀਆਂ ਬਹੁਮਤ ਦਾ ਅੰਕੜਾ ਪਾਰ ਕਰ ਜਾਂਦੀਆਂ, ਤਾਂ ਸਾਡੇ ਜਿਹੜੇ ਪ੍ਰਧਾਨ ਮੰਤਰੀ ਹੋਣਗੇ ਉਹ ਮੱਲਿਕਾਰਜੁਨ ਖੜਗੇ ਹੋਣਗੇ। ਔਰ arvind kejriwal ਜਿਹੜੇ ਆ ਇਸ ਤੇ ਗਵਾਹੀ ਭਰਦੇ ਆ ਕਿ ਬਿਲਕੁਲ ਠੀਕ ਗੱਲ ਹੈ। ਹਾਲਾਂਕਿ ਮੱਲਿਕਾਰਜੁਨ ਖੜਗੇ ਨੇ ਜਦੋਂ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਕਿ ਪਹਿਲਾਂ ਸੀਟਾਂ ਆ ਲੈਣ ਦਈਏ, ਪਹਿਲਾਂ ਅਸੀਂ ਬਹੁਮਤ ਦਾ ਅੰਕੜਾ ਪਾਰ ਕਰ ਲਈਏ, ਇਲੈਕਸ਼ਨ ਆ ਜਾਣ, ਅਸੀਂ ਚੰਗੀ ਤਰ੍ਹਾਂ ਜਿਹੜਾ ਲੋਕਾਂ ਦੇ ਵਿੱਚ ਆਪਣੀ ਵਿਚਾਰਧਾਰਾ ਜਿਹੜੀ ਆ ਉਹਨੂੰ ਦੱਸ ਸਕੀਏ ਵੀ ਅਸੀਂ ਕੀ ਚਾਹੁੰਦੇ ਆ, ਅਸੀਂ ਕੀ ਬਦਲਾਅ ਲਿਆਵਾਂਗੇ, ਉਸ ਤੋਂ ਬਾਅਦ ਸੀਟਾਂ ਆਉਣਗੀਆਂ। ਪ੍ਰਧਾਨ ਮੰਤਰੀ ਵਾਸਤੇ ਜਿਹੜੇ ਦਾਅਵੇਦਾਰ ਆ ਉਹ ਬਾਅਦ ਚੋਂ ਦੇਖਾਂਗੇ, ਪਹਿਲਾਂ ਸਾਨੂੰ ਇਸ ਮੁੱਦੇ ਉੱਤੇ ਕੰਮ ਕਰਨਾ ਪਏਗਾ। ਬਹਰਹਾਲ ਦੇਖਦੇ ਹਾਂ ਹੁਣ 31 ਦਸੰਬਰ ਤੋਂ ਪਹਿਲਾਂ ਸੀਟਾਂ ਦੀ ਵੰਡ ਦੇ ਉੱਤੇ ਕੀ ਫੈਸਲਾ ਆਉਂਦਾ। ਔਰ ਪੰਜਾਬ ਦੇ ਵਿੱਚ ਜਿਹੜਾ ਮੁਕਾਬਲਾ ਇਹ ਬਹੁਤ ਰੋਚਕ ਹੋਣ ਜਾ ਰਿਹਾ, ਕਿਉਂਕਿ ਇਹ ਦੋਵੇਂ ਧਿਰਾਂ ਇੱਕ ਦੂਸਰੇ ਨੂੰ ਵਿਧਾਨ ਸਭਾ 'ਚ ਬੋਲਣ ਨਹੀਂ ਦਿੰਦੀਆਂ ਤੇ ਇਹ ਹੁਣ ਲੋਕਾਂ ਦੇ ਵਿੱਚ ਇਕੱਠੇ ਵਿਚਰਨਗੇ, ਇਕੱਠੇ ਜਿਹੜੇ ਆ ਉਹਨਾਂ ਨੂੰ ਆਪਣਾ ਮੈਨੀਫੈਸਟੋ ਪੇਸ਼ ਕਰਨਗੇ, ਵੋਟਾਂ ਹਾਸਲ ਕਰਨ ਲਈ ਜਿਹੜੀ ਹੈ ਜ਼ਦੋਜਹਿਦ ਹੋਰ ਤੇਜ਼ ਹੋ ਜਾਵੇਗੀ।
Subscribe to One India channel and never miss an update.